ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਮੈਂ ਬਣਾ ਰਹੀ ਸੀਗੀ ਰੋਟੀ, ਸਵੇਰ ਦਾ ਨਾਸ਼ਤਾ ਬਣਾ ਰਹੀ ਸੀਗੀ। ਹਜੇ ਸਾਰੇ ਕੰਮ ਪਏ ਨੇ ਨਿਬੇੜਨ ਵਾਲੇ। ਤਾਂ ਸਵੇਰੇ ਸਵੇਰੇ ਨਾ ਕੜੀ ਚੌਲ ਖਾਣ ਲੱਗ ਗਈ, ਭੁੱਖ ਲੱਗੀ ਸਵੇਰੇ ਸਵੇਰੇ। ਆਪਾਂ ਬਣਾਏ ਨੇ ਅੱਜ ਕੜੀ ਚੌਲ। ਘਰ ਦੇ ਹਜੇ ਸਾਰੇ ਕੰਮ ਪਏ ਨੇ ਕਰਨ ਵਾਲੇ, ਕੜੀ ਚੌਲ ਖਾ ਕੇ ਕੰਮ ਕਰਦੇ ਆਂਗੇ। ਲੋ ਜੀ, ਅਸੀਂ ਪਹੁੰਚ ਚੁੱਕੇ ਆਂਗੇ ਨੇਪਾਲੀ ਦੇ ਹੋਟਲ ਤੇ। ਖਾਣੇ ਆਂਗੇ ਹੁਣ ਇੱਥੋਂ ਕੁਛ। ਲੋ ਜੀ, ਆਪਾਂ ਜਾ ਰਹੇ ਹਾਂਗੇ ਉੱਪਰ ਖਾਣ ਪੀਣ ਵਾਸਤੇ। ਥੱਲੇ ਨਾ ਬਹੁਤ ਜ਼ਿਆਦਾ ਰਸ਼ ਸੀਗਾ, ਤਾਂ ਕਰਕੇ ਉੱਪਰ ਠੀਕ ਹੈਗਾ। ਉੱਪਰ ਤਾਂ ਸਾਰੀਆਂ ਚੇਅਰ ਖਾਲੀ ਪਈਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਮੇਰੀ ਦਰਾਣੀ ਨੇ ਨਾ ਅੱਜ ਸਾਨੂੰ ਡਿਨਰ ਲਈ ਇਨਵਾਈਟ ਕਰਿਆ ਸੀਗਾ ਤੇ ਫਿਰ ਅਸੀਂ ਡਿਨਰ ਬਾਹਰ ਹੀ ਕਰਨ ਗਏ ਸੀਗੇ ਹੋਟਲ ਦੇ ਵਿੱਚ। ਡਿਨਰ ਕਰ ਰਹੇ ਸੀ ਜੀ ਬੈਠੇ। ਉਸ ਤੋਂ ਬਾਅਦ ਖਾ ਕੇ ਫਿਰ ਅਸੀਂ ਉੱਧਰੋਂ ਚੱਲ ਪਏ। ਹਨੇਰਾ ਹੋ ਗਿਆ ਸੀਗਾ ਆਉਂਦੇ ਆਉਂਦੇ। ਸਾਡੇ ਨਾ ਜ਼ਿਆਦਾਤਰ ਇੱਥੇ ਫਾਟਕ ਲੱਗੇ ਹੀ ਰਹਿੰਦੇ ਨੇ ਕਿ ਫਾਟਕ ਸਾਨੂੰ ਖੁੱਲ੍ਹੇ ਹੀ ਨਹੀਂ ਮਿਲਦੇ ਹੈਗੇ। ਪਹਿਲਾਂ ਤਾਂ ਸਾਨੂੰ ਇੱਕ ਸਾਈਡ ਚੈੱਕ ਕਰਿਆ, ਉੱਧਰਲੀ ਸਾਈਡ ਤਾਂ ਫਾਟਕ ਲੱਗੇ ਹੋਏ ਸੀ। ਹੁਣ ਅਸੀਂ ਦੂਸਰੀ ਸਾਈਡ ਕਣੀ ਦੀ ਆ ਰਹੇ ਹਾਂ, ਇੱਧਰ ਦੀ ਦੇਖਦੇ ਹਾਂ ਵੀ ਫਾਟਕ ਲੱਗੇ ਹੋਏ ਆ ਜਾਂ ਖੁੱਲ੍ਹਿਆ। ਹੋ ਸਕਦਾ ਸਾਨੂੰ ਖੁੱਲ੍ਹੇ ਮਿਲ ਹੀ ਜਾਣ, ਨਹੀਂ ਸਾਨੂੰ ਉੱਪਰ ਦੀ ਓਵਰ ਬ੍ਰਿਜ ਦੇ ਉੱਪਰ ਦੀ ਆਉਣਾ ਪਊਗਾ। ਪਰ ਮੈਨੂੰ ਲੱਗ ਰਿਹਾ ਹੈਗਾ ਵੀ ਫਾਟਕ ਖੁੱਲ੍ਹੇ ਨੇਗੇ। ਹਾਂਜੀ, ਦੇਖੋ, ਸ਼ੁਕਰ ਆ ਸਾਨੂੰ ਫਾਟਕ ਖੁੱਲ੍ਹੇ ਮਿਲ ਗਏ, ਨਹੀਂ ਤਾਂ ਇਹ ਜ਼ਿਆਦਾਤਰ ਲੱਗੇ ਹੀ ਮਿਲਦੇ ਨੇਗੇ, ਕਿਉਂਕਿ ਇੱਥੇ ਥੋੜ੍ਹਾ ਜਿਹਾ ਕੰਮ ਵੀ ਚੱਲ ਰਿਹਾ ਹੈਗਾ। ਜਦੋਂ ਕੰਮ ਕੰਪਲੀਟ ਹੋ ਗਿਆ ਨਾ, ਆਹ ਦੇਖੋ ਤੁਸੀਂ, ਆਹ ਇੱਟਾਂ ਉੱਟਾਂ ਕਿੰਨੀਆਂ ਪਈਆਂ ਨੇ, ਫਿਰ ਤਾਂ ਹੋਰ ਵੀ ਜ਼ਿਆਦਾ ਆਰਾਮਦਾਰੀ ਹੋ।
ਜਦੋਂ ਘਰ ਦੇ ਵਿੱਚ ਕੋਈ ਨਵੀਂ ਜਿਹੀ ਚੀਜ਼ ਆਉਂਦੀ ਆ ਨਾ, ਖੁਸ਼ੀ ਜਿਹੀ ਵਾਲੀ ਹੁੰਦੀ ਹੈਗੀ ਹਨਾ।
ਹਾਂ, ਜਲਦੀ ਜਲਦੀ ਉਹ ਕਰਿਆ ਕਰਾਂਗੇ ਗਰਮ ਚੀਜ਼ਾਂ।
ਹਾਂ, ਮੇਰਾ ਭਾਈ ਲੈ ਕੇ ਆਇਆ ਜੀ ਮਾਈਕ੍ਰੋਵੇਵ। ਅਸੀਂ ਅੱਜ ਓਪਨਿੰਗ ਕਰੀ ਹੈਗੀ ਇਹਦੀ।
ਸੋਹਣੀ ਚੀਜ਼ ਹੈਗੀ। ਵਾਹ ਜੀ ਵਾਹ,
ਡੱਬਾ ਚੱਕ ਦੇ।
ਵਾਹ ਜੀ ਵਾਹ, ਬਹੁਤ ਸੋਹਣਾ ਹੈਗਾ। I F B ਦਾ ਹੈਗਾ। ਹੁਣ ਨਾ ਕੋਈ ਚੀਜ਼ ਜਿਵੇਂ ਹਨਾ ਆਪਾਂ ਦਾਲ ਚੌਲ ਜਿਹਾ ਉਹ ਤੇ ਭਾਂਡੇ ਮੱਚਦੇ ਰਹਿੰਦੇ ਨੇਗੇ, ਇਹਦੇ ਤੇ ਐਂ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ ਵੀ ਬੰਦਾ ਚਲੋ ਇਹਦੇ 'ਚ ਗਰਮ ਕਰਕੇ ਭਾਂਡੇ ਤੇ ਤਾਂ ਨਹੀਂ ਮੱਚਦੇ ਹੈਗੇ।
ਹਾਂ ਹਾਂ, ਸਾਰੀ ਚੀਜ਼।
ਨਹੀਂ, ਇਹਦੇ ਨਾਲ ਕਿਹੜੀਆਂ ਕਿਹੜੀਆਂ ਟਰੇਆਂ ਮਿਲੀਆਂ ਨੇ?
ਟਰੇਜ਼ ਆ ਗਈਆਂ। ਉਹੀ ਨੇ ਮੰਮੀ ਆਪਣੇ ਵਾਲੇ ਨਾਲ ਦੀਆਂ।
ਆਪਣੇ ਵਾਲੇ ਨਾਲ ਦੀਆਂ ਨੇ ਹਨਾ।
ਦੋ ਨੇ।
ਹੂੰ, ਇਹ ਨਾਲ ਇੱਕ ਬਲੈਕ ਨਹੀਂ ਦਿੱਤੀ ਹੈਗੀ ਇਹਨਾਂ ਨੇ ਹਨਾ ਸੀ।
ਨਹੀਂ, ਉਹ ਨਹੀਂ ਹੈਗੀ।
ਹੂੰ, ਖੜ ਜਾ ਖੜ ਜਾ, ਚੇਪੀ ਲੱਗੀ ਹੋਈ ਹੈ ਚੇਪੀ। ਉਹ ਤਾਂ ਦੋ ਸਟੈਂਡ ਆ ਗਏ, ਇਹ ਸਾਂਭਦੇ ਆਹ ਠੀਕ ਲੱਗੀਆਂ ਨੇ।
ਰਿੰਗ ਲੈ ਕੇ
ਹੂੰ,
ਉਹ ਦੂਜੇ ਇੱਕ ਹੋਰ ਹੁੰਦਾ ਮੰਮਾ।
ਰਿੰਗ
ਆ ਆ ਤੀ ਆ ਤੀ
ਹਾਂ। ਸਹੀ ਕਰਕੇ ਧਰਿਓ ਬੈਲੈਂਸ।
ਕੋਈ ਨਾ, ਉਹ ਤਾਂ ਆਪੇ ਘੁੰਮ ਜੂਗਾ ਜਦੋਂ ਮਾੜਾ ਜਿਹਾ ਐਂ ਧਰ ਕੇ ਇੱਕ ਵਾਰ।
ਨਹੀਂ, ਬੈਲੈਂਸ ਕਰਨਾ ਪੈਂਦਾ ਇਹ।
ਬਸ ਹੋ ਗਿਆ ਪਾਤਾ ਇੰਨਾ ਟਾਈਮ ਬੁੱਗੇ।
ਹੂੰ।
ਹੂੰ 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 ਹੁਣ ਇਹ 'ਚ ਸਾਨੂੰ ਕੀ ਗਰਮ ਕਰਕੇ ਖਵਾਉਂਗੇ?
ਲੈ ਉੱਤੇ ਰੱਖਾਂ ਮੈਂ ਮੈਂ
ਹੁਣ ਇਹ 'ਚ ਸਾਨੂੰ ਕੀ ਗਰਮ ਕਰਕੇ ਖਵਾਉਂਗੇ?
ਆਪਾਂ ਗਾ- ਗਾਜਰ ਪਾਕ ਉਧਰੋਂ ਲਿਆਉਣਾ ਭੁੱਲ ਗਏ।
ਹੂੰ,
ਹਾਂ।
ਉਧਰ ਹੀ ਗਾਜਰ ਪਾਕ ਲਿਆਉਂਦੇ।
ਪੀਜ਼ਾ ਬਣਾਉਣਾ ਹਨਾ, ਹਾਂ, ਉਹਦੇ ਵਾਸਤੇ ਇਹਦੀ ਜ਼ਰੂਰਤ ਪੈਂਦੀ ਹੈ।
ਹਾਂ, ਉਹਦੇ ਲੋੜ ਪਊ। ਅੱਛਾ।
ਊਂ ਤਾਂ ਡੱਬਾ ਡੁੱਬਾ ਤਾਂ ਉਹਦੇ ਉੱਤੇ ਹੀ ਪਿਆ।
ਨਹੀਂ, ਜਿਵੇਂ ਇਹਦੇ ਉੱਤੇ ਕੋਈ ਡੱਬੀ ਵੀ ਰੱਖ ਸਕਦੇ ਆਂਗੇ ਗਰਮ ਕਰਨ ਨੂੰ, ਲੋੜ ਤਾਂ ਇਹਦੀ ਪੈਂਦੀ ਆ।
ਹਾਂ, ਪਲਾਸਟਿਕ ਦੀ ਪਲਾਸਟਿਕ ਦੀ ਡੱਬੀ ਜਿਵੇਂ ਆਹ
ਅੱਛਾ,
ਪਲਾਸਟਿਕ ਵਾਲੀਆਂ।
ਥੱਲੇ ਵਾਲਾ ਰੱਖ ਲਿਆ ਕਰੋ, ਆਹ ਛੋਟਾ ਠੀਕ ਹੈ।
ਉੱਪਰਲਾ ਸਾਂਭਦੀ।
ਹਾਂ, ਇਹ ਆਹ ਉਹ ਸੂਚਾ ਹੈਗਾ, ਆਹ ਠੀਕ ਹੈ, ਇਹਦੇ ਤੇ ਰੱਖ ਲਿਆ ਵਿੱਚ।
ਜਿਵੇਂ ਦੋ ਚੀਜ਼ਾਂ ਰੱਖਣੀਆਂ ਹੋਣ ਇਕੱਠੀਆਂ, ਉਹ ਐਵੇਂ ਸਟੈਂਡ ਤੇ ਰੱਖੇ ਜਾਂਦੇ ਨੇ, ਇੱਕ ਥੱਲੇ ਰੱਖਤੀ, ਇੱਕ ਉੱਤੇ ਰੱਖਤੀ।
ਹੂੰ, ਹੁਣ ਭਾਈ ਇਹਦੇ ਵਾਲੇ ਓਵਨ ਵਾਲੇ ਭਾਂਡੇ ਵੀ ਲਈ ਪਲਾਸਟਿਕ ਦੇ ਦੋ ਤਿੰਨ ਡੋਂਗੇ, ਤਿੰਨ ਡੋਂਗੇ, ਪਾਵਰ ਪਲੱਗ ਲੱਗੂਗਾ ਇੱਥੇ।
ਆ ਪਾਵਰ ਪਲੱਗ ਵੀ ਲਿਆਉਣਾ ਪਊ।
ਹਾਂ,
ਇਹਦੇ ਉੱਪਰ ਨੀਚੇ ਕਿਵੇਂ ਕਹਿੰਦੀ ਹੈਗੀ ਖੁਸ਼ੀ?
ਕਿਵੇਂ?
ਵੀ ਇੱਕ ਉਹ ਤੇ ਰੱਖਦੀ, ਇੱਕ ਇਹ ਤੇ ਹੈ।
ਨਹੀਂ, ਆਏ ਨਹੀਂ, ਨਹੀਂ ਨਹੀਂ, ਜਿਵੇਂ ਇਹਦੇ ਵਿੱਚ ਆਏ ਤੇ ਰੱਖ ਕੇ ਨਾ, ਜਿਵੇਂ ਆਹ ਰੱਖ ਕੇ ਇਹਦੇ ਤੇ ਆਏ,
ਜਿਵੇਂ ਮੰਨ ਲਓ ਵੀ ਆਹ,
ਹਾਂ।
ਇਹਦੇ ਤੇ ਕੌਲੀ ਰੱਖਤੀ ਉੱਪਰ।
ਜਾਂ ਫਿਰ ਜਿਵੇਂ ਇੱਕ ਨੋਰਮਲ
ਸਟੀਲ ਦਾ ਭਾਂਡਾ ਤੇ ਗਰਮੀ ਹੁੰਦਾ, ਤੁਹਾਨੂੰ ਪਤਾ ਹੀ ਹੈਗਾ
ਆ ਫੜਿਓ ਮੰਮਾ,
ਹੁੰਦਾ ਨੀ।
ਨਾ,
ਮੰਮਾ ਫੜਿਓ।
ਅੱਛਾ,
ਆਹ ਦੇਖੋ, ਮੈਂ ਤੁਹਾਨੂੰ
ਸਟੀਲ ਦਾ ਭਾਂਡਾ ਨਹੀਂ ਇਹ 'ਚ ਗਰਮ ਹੁੰਦਾ।
ਦੂਜੇ ਹੋਣਗੇ ਜਿਵੇਂ ਆਹ ਹੁੰਦੀਆਂ ਨੇ ਕੌਲੀਆਂ ਚਿੱਟੀਆਂ।
ਦੱਸਦਾ, ਜਿਵੇਂ ਮੰਨ ਲਓ ਹੁਣ ਇੱਕ ਚੀਜ਼ ਇਹਦੇ ਤੇ ਐਂ ਰੱਖਤੀ, ਆਪਾਂ ਦੋ ਚੀਜ਼ਾਂ ਇਕੱਠੀਆਂ ਕਰਨੀਆਂ ਹੋਣ, ਆ ਦੇਖੋ, ਇੱਕ ਇਹਦੇ ਥੱਲੇ ਰੱਖਤੀ, ਇੱਕ ਉੱਤੇ
ਅੱਛਾ, ਫਿਰ ਉੱਪਰ, ਹਾਂ।
ਹੂੰ, ਉਹ ਵੀ ਜੇ ਮਤਲਬ ਕਿ ਜੇ ਪਤਲੇ ਭਾਂਡੇ ਨੇਗੇ ਤਾਂ ਹੋਣਗੇ, ਹੁਣ ਜੇ ਜ਼ਿਆਦੇ ਹੋਣਗੇ ਉੱਚੇ ਭਾਂਡੇ ਨੇ ਉਹ ਥੋੜਾ ਹੋਣਗੇ।
ਰੱਖਤੀ, ਵੀ ਦੋਹੇ ਚੀਜ਼ਾਂ ਇਕੱਠੀਆਂ ਹੋ ਜਿਆ ਕਰਨਗੀਆਂ। ਹਾਂ।
ਆਹ ਕੁੜੀ ਤਾਂ ਨਾ ਇਹਦੀ ਪੂਰੀ ਡਾਕਟਰੀ ਕਰਕੇ ਹਟੂਗੀ ਹੁਣ, ਇਹ ਪੂਰਾ ਚੈੱਕ ਕਰੂਗੀ ਵੀ ਇਹਦੇ ਕਿੱਥੇ ਕੀ ਹੈ, ਕਿੱਥੇ ਕੀ ਹੈਗਾ।
ਹਾਂ, ਪੂਰਾ ਚੈੱਕ ਕਰੂਗਾ ਨਾ, ਫਿਰ ਚਾਹੀਦਾ ਵੀ ਚੈੱਕ ਕਰਨਾ।
ਹਾਂ, ਵੈਸੇ ਇਹ ਹੈਗਾ ਸਾਈਜ਼ ਉਹੀ ਆ, ਸਾਡੇ ਵਾਲੇ ਵਰਗਾ ਹੀ ਸਾਈਜ਼ ਆ, ਸੇਮ ਸਾਈਜ਼ ਹੈਗਾ, ਬਸ ਉਹਦਾ ਕਲਰ ਦਾ ਫਰਕ ਆ, ਉਹ ਬਲੈਕ ਕਲਰ 'ਚ ਹੈ ਹਨਾ ਉਸ਼ੀ,
ਹਾਂ, ਉਹ ਟੋਟਲੀ ਬਲੈਕ, ਉਹ
ਸਾਰਾ ਬਲੈਕ ਚ।
ਉਹ ਬਲੈਕ 'ਚ ਆ ਗਿਆ। ਹਾਂ, ਇਹਦਾ ਹੈਂਡਲ ਵੀ ਮਜ਼ਬੂਤ ਹੈਗਾ ਉਸ਼ੀ ਹਨਾ।
ਟੋਟਲੀ ਬਲੈਕ ਲਿਆਂਦਾ ਹੋਇਆ। ਹਮ।
ਹੂੰ, ਚੀਜ਼ ਬਹੁਤ ਵਧੀਆ ਹੈਗੀ ਇਹ ਵੀ।
ਜਿਹੜਾ ਉਹਨਾਂ ਦੇ ਸੀ ਰਾਣੀ ਕੇ ਹੈਗਾ, ਉਹ ਛੋਟਾ ਇਹਦੇ ਨਾਲ, ਉਹ ਵਾਈਟ ਕਲਰ ਉਹ ਛੋਟਾ।
ਉਹ ਛੋਟਾ ਉਹ ਤਾਂ ਨਾਲੇ ਉਹ ਦੂਜਾ ਓਵਨ ਹੈ।
ਆਹੋ ਹਾਂ, ਉਹਦੇ 'ਚ ਸਿਰਫ ਕੱਲਾ ਗਰਮ ਗਰਮ ਹੁੰਦਾ ਗਾ, ਕੁੱਕ।
ਹਾਂ, ਉਹ ਚਾਹ ਨਹੀਂ ਹੈਗੇ ਕਹਿੰਦੇ ਪੀਜ਼ਾ ਪੂਜਾ ਲਈ ਉਹ ਦਿਖਾਇਆ ਸਾਨੂੰ ਛੋਟਾ ਜਿਹਾ।
ਹਾਂ, ਉਹ ਉਹਦੇ 'ਚ ਕੁੱਕ ਨਹੀਂ ਹੁੰਦਾ ਹੈਗਾ।
ਉਹ 'ਚ ਹੈ ਨੀ, ਇਹਦੇ 'ਚ ਹੈਗੇ ਆ।
ਇਹ ਚ ਕਹਿੰਦਾ ਸਾਰਾ ਉਹ ਹੋਊਗਾ,
ਹੂੰ।
ਇਹਦੇ 'ਚ ਤਾਂ ਬਣ ਜੂ।
ਦੱਸਿਆ ਸੀ ਉਹਨੇ।
ਲਓ ਲਓ, ਮਿਲ ਗਿਆ, ਮਿਲ ਗਿਆ।
ਮਿਲ ਗਿਆ।
ਮੈਂ ਲਿਆਂਦਾ ਸੀ।
ਚਲੋ ਲਾਓ, ਕਰੀਏ ਸ਼ੁਰੂਆਤ।
ਚਲੋ ਕਰੋ ਸ਼ੁਰੂਆਤ ਕਰੋ ਵੀ।
ਚਲੋ ਬਾਈ,
ਅੱਛਾ, ਇਹ ਹੁੰਦਾ ਪਾਵਰ ਪਲੱਸ
ਦੇਖਦੇ ਆਂਗੇ ਅੱਜ ਇਹ ਸਾਨੂੰ ਕੀ ਗਰਮ ਕਰਕੇ ਖਵਾਉਂਦੇ ਨੇ, ਬਣਾ ਕੇ ਖਵਾਉਂਦੇ ਨੇ ਕਿ ਗਰਮ ਕਰਕੇ ਖਵਾਉਂਦੇ ਨੇ, ਇਹ ਹਜੇ ਪਤਾ ਨਹੀਂ ਹੈਗਾ।
ਗਰਮ ਕਰਕੇ ਖਵਾਇਆ ਜਾਊ ਅੱਜ ਤਾਂ, ਹੁਣ ਹਨੇਰਾ ਹੋ ਗਿਆ, ਹੁਣ ਤਾਂ ਕੀ ਬਣੂਗਾ।
ਅੱਛਾ। ਹੂੰ।
ਹੂੰ, ਲੋਟ ਹੈ। ਚੱਲ ਪਿਆ।
ਚੱਲ ਪਿਆ।
ਰੱਖੋ ਇਹ 'ਚ ਕੁਛ ਚਲਾਈਏ।
ਅੱਛਾ ਪੁੱਤ, ਤੂੰ ਨਾ ਦੁੱਧ ਗਰਮ ਕਰ ਦੇ, ਗਲਾਸ ਚ ਪਾਈ ਹੋਇਆ।
ਕੋਈ
ਹੈ।
ਦੁੱਧ ਗਰਮ ਕਰ ਲਓ।
ਦੁੱਧ ਨਹੀਂ ਅੱਜ ਗਰਮ ਹੋਣਾ, ਹੋਰ ਦੁੱਧ ਸਾਰਾ ਡੋਲਦੇ।
ਨਹੀਂ, ਹੋ ਜਾਂਦਾ ਹੈ। ਦੁੱਧ ਚਾਹ ਦੁੱਧ ਚਾਹ ਸਾਰਾ ਕੁਝ ਗਰਮ ਹੁੰਦਾ ਹੈ।
ਨਹੀਂ, ਦੁੱਧ ਨਹੀਂ ਕਰ, ਦੁੱਧ ਨਹੀਂ, ਪਰ ਉਹ ਉਹ ਹੋ ਜਾਊਗਾ, ਉਸ ਖਰਾਬ ਹੋ ਜਾਊਗਾ ਨਵਾਂ ਨਵਾਂ, ਸੁੱਕੀ ਜੀ ਕੋਈ ਆਈਟਮ।
ਹਾਂ।
ਸੁੱਕੀ ਆਈਟਮ ਕੀ ਧਰੋਗੇ
ਆ ਭੁਰਜੀ, ਚੱਲ ਆ ਕਰ ਭੁਰਜੀ ਗਰਮ
ਹੂੰ।
ਹੁਣ? ਸਬਜ਼ੀ ਖਵਾਓਗੇ ਇਹਨਾਂ ਨੂੰ ਫਿਰ?
ਪੁੱਤ।
ਲੈ ਭੁਰਜੀ ਗਰਮ ਕਰੋ ਹੋਰ।
ਹਾਂ ਲੈ, ਪਸੰਦ ਨਾਲ ਖਾ ਲੂਗੇ।
ਚਲੋ ਅਸੀਂ ਭੁਰਜੀ ਗਰਮ, ਉਹ 'ਚ ਤਾਂ ਉਸ ਕਿਸੇ ਹੋਰ ਭਾਂਡੇ 'ਚ ਪਾ।
ਲੈ ਫੜੋ। ਹਾਂ, ਕੋਈ ਪਲਾਸਟਿਕ ਪਲੂਸਟਿਕ ਵਾਲਾ ਨਹੀਂ ਹੈਗਾ।
ਹਾਂ, ਆਹ ਤੇ ਪਏ ਆ ਡੱਬੀਆਂ ਇਹਨਾਂ ਨੂੰ।
ਚਿੱਟੀ ਕੌਲੀ ਕੱਢਿਆ ਜੋ ਚ ਲਿਫਾਫੇ ਚ।
ਕਰ ਰਹੀ ਐ
ਭੁਰਜੀ ਪਿਆਜ਼ਾਂ ਦੀ।
ਪਿਆਜ਼ਾਂ ਦੀ ਤੇ ਪਨੀਰ ਦੀ ਭੁਰਜੀ ਗਰਮ ਕਰ ਰਹੀ ਹੈ। ਇਹ ਹੁਣ ਸਾਨੂੰ ਪਿਆਜ਼ਾਂ ਦੀ ਭੁਰਜੀ ਗਰਮ ਕਰਕੇ ਖਵਾਊਗੀ।
ਰੋਟੀ ਤੁਸੀਂ ਬਣਾ ਲਿਓ।
ਮੈਂ ਉਹ 'ਚ ਗਲਤੀ ਕੋਈ ਰੋਟੀ ਚੱਕ ਹੀ ਲਿਆਉਂਦੇ, ਬਣਾ ਕੇ ਤਾਂ ਆਈ ਸੀ ਨਾ ਮੈਂ।
ਹਨਾ, ਸਹੀ ਗੱਲ ਹੈ।
ਹੋਰ
ਉਹਨੇ ਬੈਲੈਂਸ ਕਰਕੇ ਰੱਖਿਆ ਨਾ।
ਬੈਲੈਂਸ ਆ ਉਸ਼ੀ।
ਦੇਖਦਾ ਸੀ।
ਹੂੰ। ਤੀਹ ਸੈਕਿੰਡ ਤੇ ਹੋ ਜੂ ਇਹ ਤਾਂ।
ਕਿੰਨੇ ਦੇ?
ਤੀਹ ਬਸ ਤੀਹ ਸੈਕਿੰਡਾਂ ਤੇ। ਮਾੜੀ ਜੀ ਤਾਂ ਭੁਰਜੀ ਹੈਗੀ।
ਤੀਹ ਸਕਿੰਟ 'ਚ।
ਲਓ ਜੀ, ਚਾਲੂ ਕਰਤਾ ਸਾਨੇ।
ਸਮਝਾ ਕੇ ਵੀ ਜਾਈ ਸਾਨੂੰ ਆਹ ਬਟਨ।
ਹਾਂ ਹਾਂ, ਦੱਸ ਦਿਓ ਤਾਂ। ਉਹ ਤਾਂ ਦੱਸ ਦਿਓ, ਤਾਂ ਸੌਖਾ ਹੀ ਆ, ਉਹ ਬੜਾ ਔਖਾ ਨਹੀਂ।
ਹਾਂਜੀ, ਇਹ ਬਲੌਗ ਮੈਂ ਦੂਸਰੇ ਦਿਨ ਦਾ ਵਿੱਚ ਜੋੜਿਆ ਹੈਗਾ ਥੋੜ੍ਹਾ ਜਿਹਾ। ਮੇਰੇ ਭਰਾ ਨੇ ਓਵਨ ਲਿਆਂਦਾ ਸੀਗਾ, ਫਿਰ ਅਸੀਂ ਉੱਧਰ ਚਲੇ ਗਏ ਸੀਗੇ ਸ਼ਾਮ ਨੂੰ, ਅਤੇ ਭਾਬੀ ਨੂੰ ਥੋੜ੍ਹਾ ਜਿਹਾ ਸਮਝਾ ਰਹੇ ਸੀ ਵੀ ਐਵੇਂ ਐਵੇਂ ਵਰਤਣਾ ਗਾ। ਮੇਰੀ ਭਰਜਾਈ ਬਹੁਤ ਜ਼ਿਆਦਾ ਭੋਲੀ ਹੈਗੀ, ਪਰ ਸਮਝ ਵੀ ਗਈ। ਚਲੋ ਜੀ, ਮਿਲਦੇ ਆਂਗੇ ਤੁਹਾਨੂੰ ਅਗਲੇ ਬਲੌਗ ਨਾਲ। ਇੱਦਾਂ ਹੀ ਮੇਰੇ ਨਾਲ ਜੁੜੇ ਰਿਹਾ ਕਰੋ। ਲਾਈਕ ਕਰਨ ਦੇ, ਕਮੈਂਟ ਕਰਨ ਦੇ, ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ ਜੀ, ਇਹ ਸਾਰਾ ਕੁਝ ਫ੍ਰੀ ਦੇ ਵਿੱਚ ਹੁੰਦਾ ਹੈਗਾ। ਜੇ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਨੇ, ਇੱਕ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ।